ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਵੀ ਹੋ ਕਿ ਅੱਜ ਨੈਸ਼ਨਲ ਡਾਕਟਰਸ ਡੇ ਹੈ। ਔਰ ਨੈਸ਼ਨਲ ਡਾਕਟਰਸ ਡੇ ਜਿਹੜਾ ਹੈਗਾ ਉਹ ਅਸੀਂ ਸੈਲੀਬ੍ਰੇਟ ਕਰਦੇ ਹਾਂ ਜੀ ਇੱਕ ਬਹੁਤ ਹੀ ਐਮੀਨੈਂਟ ਸਾਡੇ ਫਿਜੀਸ਼ਨ ਜਿਹੜੇ ਹੋਏ ਆ ਡਾਕਟਰ ਬੀਸੀ ਰੋਆਏ ਵਿਦਾਲ ਚੰਦਰਾ ਰੋਆਏ ਉਹਨਾਂ ਦਾ ਜਨਮ ਵੀ ਪਹਿਲੀ ਜੁਲਾਈ ਨੂੰ ਹੋਇਆ ਸੀ ਤੇ ਉਹਨਾਂ ਨੇ ਇਸ ਪਾਣੀ ਸੰਸਾਰ ਨੂੰ ਅਲਵਿਦਾ ਵੀ ਪਹਿਲੀ ਜੁਲਾਈ ਨੂੰ ਕੀਤਾ ਸੀਗਾ ਤੇ ਇਹ ਜਨਮ ਤੇ ਜਿਹੜਾ ਉਹਨਾਂ ਦਾ ਮੌਤ ਦਾ ਸੇਮ ਡੇ ਹੋਣਾ ਹੈ ਵੀ ਇੱਕ ਕਨਸੀਡੈਂਸੀ ਔਰ ਬਹੁਤ ਇੱਕ ਕਾਮੀਨੈਂਟ ਡਾਕਟਰ ਵੈਸਟ ਬੰਗਾਲ ਤੋਂ ਜਿਹੜੇ ਕਿ ਵੈਸਟ ਬੰਗਾਲ ਦੇ ਮੁੱਖ ਮੰਤਰੀ ਵੀ ਬਣੇ ਔਰ ਇੰਡੀਅਨ ਮੈਡੀਕਲ ਐਸੋਸੀਏਸ਼ਨ ਜਿਹੜੀ ਕਿ ਇਸ ਵੇਲੇ ਤਕਰੀਬਨ ਤਕਰੀਬਨ ਜਿਹੜੇ ਆ ਗਿਆ ਇੱਕ ਮਿਲੀਅਨ ਜਿਹੜੇ ਡਾਕਟਰਸ ਮੈਡੀਕਲ ਸਟੂਡੈਂਟ ਜੇ ਮੈਂ ਸਾਰੇ ਗੈਨਾਂ ਇੰਟਰਨਸ ਵਗੈਰਾ ਤੇ ਇੱਕ ਮਿਲੀਅਨ ਡਾਕਟਰਸ ਨੂੰ ਰਿਪਰੈਜ਼ੈਂਟ ਕਰਦੀ ਹੈ ਇੰਡੀਅਨ ਮੈਡੀਕਲ ਐਸੋਸੀਏਸ਼ਨ ਉਹਦੇ ਫਾਊਂਡਰ ਵੀ ਸੀ ਉਹ ਤੇ ਮੈਡੀਕਲ ਕਾਉਂਸਲ ਆਫ ਇੰਡੀਆ ਜਿਹੜੀ ਕਿ ਮੈਡੀਕਲ ਐਜੂਕੇਸ਼ਨ ਨੂੰ ਤੇ ਹੁਣ ਉਹਦਾ ਜਿਹੜਾ ਨਵਾਂ ਰੂਪ ਹੈ ਉਹ ਨੈਸ਼ਨਲ ਮੈਡੀਕਲ ਕਮਿਸ਼ਨ ਉਹਦੇ ਵੀ ਫਾਊਂਡਰ ਹੋ ਸਨ ਬਹੁਤ ਵੱਡੀ ਉਹਨਾਂ ਦੀ ਕੰਟਰੀਬਿਊਸ਼ਨ ਸੀ ਮੈਡੀਕਲ ਸਰਵਿਸਸ ਨੂੰ ਸੈਟ ਅਪ ਕਰਨ ਵਾਸਤੇ ਦੇਸ਼ ਦੇ ਵਿੱਚ ਔਰ ਆਜ਼ਾਦੀ ਦੀ ਲੜਾਈ ਦੇ ਵਿੱਚ ਬਹੁਤ ਵੱਡੀ ਉਹਨਾਂ ਦੀ ਕੰਟਰੀਬਿਊਸ਼ਨ ਸੀ ਉਹਨਾਂ ਨੂੰ ਉਸੇ ਇਜਾਜ਼ਤ ਕਰਦੇ ਆਂ ਔਰ ਇਸ ਦਿਨ ਅਸੀਂ ਜਿਹੜੇ ਹੈਗੇ ਸਾਡੇ ਜਿਹੜੇ ਡਾਕਟਰਸ ਹੈ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਸਾਰੇ بڑے ਪੱਲੀ ਪੱਤ ਜਾਣਦੇ ਹੋ ਕਿ ਕੋਰੋਨਾ ਵੇਲੇ ਡਾਕਟਰਾਂ ਨੇ ਕਿਸ ਤਰ੍ਹਾਂ ਆਪਣੀ ਜਾਨ ਖਤਰੇ 'ਚ ਪਾ ਕੇ ਮਰੀਜ਼ਾਂ ਦੀਆਂ ਜਾਨਾਂ ਬਚਾਈਆਂ ਸੋ ਮੇਰੇ ਨਾਲ ਸਾਡੇ ਪ੍ਰਿੰਸੀਪਲ ਸੈਕਟਰੀ ਰਾਹੁਲ ਜੀ ਔਰ ਗਨਸ਼ਾਮ ਜੀ ਸਾਡੇ ਜਿਹੜੇ ਮਿਸ਼ਨ ਡਾਇਰੈਕਟਰ ਐਨ ਐਚ ਐਮ ਤੇ ਨਾਲ ਸਾਡੇ ਡਾਇਰੈਕਟਰ ਆਫ ਸਰਵਿਸਸ ਡਾਕਟਰ ਹਤਿੰਦਰ ਜੀ ਡਾਕਟਰ ਜਸਪ੍ਰੀਤ ਸਾਡੇ ਜਿੰਨੇ ਸਾਰੇ ਪ੍ਰੋਗਰਾਮ ਆਫਸਰ ਹੈ ਸਾਡੇ ਡਾਇਰੈਕਟਰ ਪ੍ਰਿੰਸੀਪਲ ਔਰ ਸਾਰੇ ਜਿੰਨੇ ਸਾਡੇ ਕੋਲੇ ਸਭ ਤੋਂ ਵੱਡੀ ਗੱਲ ਇਹ ਆ ਕਿ ਡਾਕਟਰ ਵਿਸ਼ਵ ਮੋਨ ਜੋ ਡੀ ਐਮ ਸੀ ਦੇ ਵਿੱਚ ਕਾਰਡੀਓਲੋਜਿਸਟ ਹੈ ਪ੍ਰੋਫੈਸਰ ਹੈ ਇਹ ਤੇ ਡਾਕਟਰ ਰੈਡੀ ਇਹਨਾਂ ਨੇ ਜਿਹੜਾ ਇੱਕ ਸਟੈਮੀ ਪ੍ਰੋਜੈਕਟ ਅੱਜ ਅਸੀਂ ਜਿਹੜੇ ਹਾਰਟ ਦੇ ਡਾਕਟਰ ਹੈ ਜਿਹੜੇ ਜਿਨ੍ਹਾਂ ਨੇ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਕੀਤੀ ਆ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਆਨਰ ਕੀਤਾ ਜਿਹਦੇ ਵਿੱਚ ਇਹ ਪਹਿਲੀ ਵਾਰੀ ਹੈ ਕਿ ਨਾਰਥਰਨ ਇੰਡੀਆ ਦੇ ਵਿੱਚ ਗਵਰਨਮੈਂਟ ਸੈਕਟਰ ਤੇ ਪ੍ਰਾਈਵੇਟ ਸੈਕਟਰ ਨੇ ਮਿਲ ਕੇ ਇਹਨਾਂ ਨੇ ਸਾਡੇ 700 ਡਾਕਟਰਸ ਨੂੰ ਤੇ ਪੈਰਾਮੈਡੀਕਸ ਨੂੰ ਸਾਰੇ ਪੰਜਾਬ ਦੇ ਵਿੱਚ ਟ੍ਰੇਨਿੰਗ ਦਿੱਤੀ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਸਾਡੇ ਜੜ ਚਾਹੇ ਤਰਨਤਾਰਨ ਖਡੂਰ ਸਾਹਿਬ ਦੇ ਵਿੱਚ ਚਮਕੌਰ ਸਾਹਿਬ ਦੇ ਵਿੱਚ ਦਸੂਹੇ ਦੇ ਵਿੱਚ ਮਤਲਬ ਸਬਡਿਵੀਜ਼ਨ ਹਸਪੀਟਲ ਕਮਿਊਨਿਟੀ ਹੈਲਥ ਸੈਂਟਰਸ اور ਡਿਸਟ੍ਰਿਕਟ ਹਸਪੀਟਲ ਦੇ ਵਿੱਚ ਜਿਹੜਾ ਹੈਗਾ ਉਹ ਹਾਰਟ ਅਟੈਕ ਦੀ ਜਿਹੜੀ ਲੇਟੈਸਟ ਜਿਹੜੀ ਹੈਗੀ ਆ ਉਹ ਇਲਾਜ ਹੋ ਰਿਹਾ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਜਦੋਂ ਕਿਸੇ ਨੂੰ ਹਾਰਟ ਅਟੈਕ ਹੁੰਦਾ ਤਾਂ ਉਹ ਮਿੰਟਾਂ ਦੀ ਸਕਿੰਟਾਂ ਦੀ ਖੇਡ ਹੁੰਦੀ ਆ ਉਹਦੇ ਚ ਉਹਨੂੰ ਅਸੀਂ 골ਡਨ ਆਰ ਵੀ ਕਹਿੰਦੇ ਆ ਤੇ ਇਹਨਾਂ ਦੀ ਜਿਹੜਾ ਸਾਡੀ ਕੋਲਾਬੋਰੇਸ਼ਨ ਹੋਈ ਸੀ ਜਿਹੜੀ ਇਹਨਾਂ ਨੇ ਸਾਡੇ ਸਟਾਫ ਨੂੰ ਟ੍ਰੇਨਿੰਗ ਦਿੱਤੀ ਔਰ ਇੱਕ ਬੜਾ ਮਹਿੰਗਾ ਟੀਕਾ ਆਂਦਾ ਕਨੈਕਟਿਵ ਪਲੇਸ 30000 ਦਾ ਰੋਟਸਾ ਉਹ ਸਰਕਾਰ ਫ੍ਰੀ ਦਿੰਦੀ ਹੈ ਜੀ ਉਹਦੇ ਵਿੱਚ 700 ਜਿਹੜੇ ਹੈਗੇ ਆ 583 ਬੰਦਿਆਂ ਨੂੰ ਜਿਹੜਾ ਹੈਗਾ ਉਹ ਥਰੋਮਬੋਲਾਈਜ਼ ਕੀਤਾ 700 ਪੇਸ਼ੈਂਟ ਸੀਗੇ 14000 ਬੰਦਿਆਂ ਦੀ ਸਕ੍ਰੀਨਿੰਗ ਹੋਈ ਤੇ ਉਹ 583 ਬੰਦਿਆਂ ਦੀ ਤੁਸੀਂ ਕਹਿ ਸਕਦੇ ਹੋ ਕਿ ਜਿਹੜੀ ਜਾਨ ਹੈ ਉਹ ਇਸ ਪ੍ਰੋਜੈਕਟ ਕਰਕੇ ਬਚੀ ਕਿ ਉਹਨਾਂ ਦੇ ਉਹ ਟੀਕਾ ਲੱਗਿਆ ਇੰਜੈਕਸ਼ਨ ਲੱਗਿਆ ਤੇ ਇਮੀਡੀਏਟਲੀ ਉਹਨਾਂ ਨੂੰ ਹੱਬ ਐਂਡ ਸਪੋਕ ਕਹਿੰਦੇ ਆ ਉਹਨੂੰ ਜਿਸ ਤਰ੍ਹਾਂ ਦਾਇਆਨੰਦ ਮੈਡੀਕਲ ਅਕਾਲੋਜੀ ਇੱਕ ਹੱਬ ਹੈ ਜੀ ਔਰ ਉਸ ਤੋਂ ਬਾਅਦ ਜਿਹੜਾ ਤੁਹਾਡਾ ਚੰਡੀਗੜ੍ਹ ਸੈਕਟਰ 32 ਦਾ ਇੱਕ ਹੱਬ ਸੀ ਤੇ ਹੁਣ ਸਾਡੇ ਚ ਬੰਨੂ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਪਟਿਆਲੇ ਦੇ ਵਿੱਚ ਡਾਕਟਰ ਸਾਹਿਬ ਸਾਡੇ ਕੋਲ ਬੈਠੇ ਹੋਏ ਆ ਅੰਮ੍ਰਿਤਸਰ ਸਾਡੇ ਸਾਡੇ ਜਿਹੜੇ ਗਵਰਨਮੈਂਟ ਹੈ ਫਰੀਦਕੋਟ ਵੀ ਬੜਿਆ ਉੱਥੇ ਵੀ ਹੁਣ ਕਾਰਡੀਓਲੋਜਿਸਟ ਜੁਆਇਨ ਹੋ ਗਿਆ ਜਿਹੜੇ ਸਰਕਾਰੀ ਕਾਲਜ ਵੀ ਆ ਔਰ ਪ੍ਰਾਈਵੇਟ ਕਾਲਜ ਵੀ ਆ ਉੱਥੇ ਜਿਹੜਾ ਉਹਦੇ ਪੇਸ਼ੈਂਟ ਦੇ ਸਟੈਂਟ ਪਾਣਾ ਕਾਰਡੀਕ ਸਰਜਰੀ ਹੋਣੀ ਆ ਜੋ ਉਹਦਾ ਅਗਲਾ ਅਗਲਾ ਜਿਹਨੂੰ ਅਸੀਂ ਕਹਿੰਦੇ ਆ ਰੀ ਪਰਫਿਊਜ਼ਨ ਮਿਸ਼ਨ ਅਮਰਤਵੀ ਨੂੰ ਅਸੀਂ ਕਹਿੰਦੇ ਆ ਜੀ ਐਕਿਊਟ ਮਾਇਓਕਾਰਡੀਅਲ ਇਨਫੈਕਸ਼ਨ ਰੀਵਾਸਕੂਲਰਾਈਜ਼ੇਸ਼ਨ ਅਨ ਟਾਈਮ ਕਿ ਉਹਦੀ ਸਮੇਂ ਰਹਿਦੇ ਜੇ ਹੋਵੇ ਤਾਂ ਹਾਰਟ ਦੇ ਵਿੱਚ ਬੰਦਾ ਜਿਹੜਾ ਹੈਗਾ ਇੱਕ ਨਾਰਮਲ ਲਾਈਫ ਲੀਡ ਕਰ ਸਕਦਾ ਤੇ ਇਹ ਇੱਕ ਬਹੁਤ ਅੱਛਾ ਕਲੈਬੋਰੇਟਿਵ ਐਫਰਟ ਸੀਗਾ ਜੀ ਜੋ ਇੱਕ ਆਪਣੀ ਕਿਸਮ ਦਾ ਪਹਿਲਾ ਜਿਹੜਾ ਨਾਰਥਰਨ ਇੰਡੀਆ ਦੇ ਵਿੱਚ ਜਿਹੜਾ ਹੈਗਾ ਸੈਂਟਰਲ ਇੰਡੀਆ ਨਾਰਥਰਨ ਇੰਡੀਆ ਦੇ ਵਿੱਚ ਸਾਰੀ ਸਟੇਟ ਦੇ ਵਿੱਚ ਪਹਿਲਾ ਇੱਕ ਸਾਡਾ ਬਹੁਤ ਹੀ ਕਾਮਯਾਬ ਜਿਹੜੀ ਆਪਸ ਦੇ ਵਿੱਚ ਕਲੈਬੋਰੇਸ਼ਨ ਰਹੀ ਆ ਇੱਕ ਲੋਕਾਂ ਦੀ ਧਾਰਨਾ ਹੁੰਦੀ ਸੀ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਹਾਰਟ ਅਟੈਕ ਦਾ ਸ਼ਾਇਦ ਇਲਾਜ ਨਹੀਂ ਹੁੰਦਾ ਛਾਤ ਹੁੰਦਾ ਵੀ ਨਹੀਂ ਸੀ ਪਹਿਲਾ ਮਤਲਬ ਉਹ ਨਾ ਜਿੱਦਾਂ ਹੁਣ ਹੁੰਦਾ ਨਹੀਂ ਵੀ ਹੁੰਦਾ ਵੀ ਸੀgalo ਉਹ ਕੋਈ ਇਹਨੇ ਉਹ ਨਹੀਂ ਆ ਤੇ ਪ੍ਰਾਈਵੇਟ ਵਿੱਚ ਹੁੰਦਾ ਸੀਗਾ ਕਿ ਜੇ ਕਿਸੇ ਨੂੰ ਹਾਰਟ ਅਟੈਕ ਹੋ ਗਿਆ ਤੇ ਸਾਡੇ ਕਾਰਡੀਓਲੋਜਿਸ ਜਦੋਂ ਸਾਨੂੰ ਲੈਕਚਰ ਜਣਾਉਂਦੇ ਗੱਲ ਸੁਣਾਉਂਦੇ ਹੁੰਦੇ ਸੀ ਕਿ ਬੰਦੇ ਨੂੰ ਹਾਰਟ ਅਟੈਕ ਹੋ ਗਿਆ ਤੇ ਉਹ ਗਿਆ ਕਾਰਡੀਓਲੋਜਿਸ ਕੋਲੇ ਤੇ ਉਹਨੇ ਉਹਨੂੰ ਸਾਰਾ ਕੁਝ ਕਰਤਾ ਸਟੈਂਟ ਪਾਤਾ ਸਾਰਾ ਕੁਝ ਠੀਕ ਹੋ ਗਿਆ ਤੇ ਜਦੋਂ ਉਹ ਜਾ ਰਿਹਾ ਸੀਗਾ ਥੈਂਕ ਯੂ ਡਾਕਟਰ ਕਹਿਣਾ ਸੀ ਉਹਨੇ ਤੇ ਜਦੋਂ ਉਹਨਾਂ ਨੂੰ ਬਿੱਲ ਦੇਖਿਆ ਤੇ ਬਿੱਲ ਦੇਖ ਕੇ ਉਹਨੂੰ ਦੁਬਾਰਾ ਹਾਰਟ ਅਟੈਕ ਹੋ ਗਿਆ ਨਹੀਂ ਨੇਵਰ ਕਵਰਡ ਸੋ ਉਹ ਉਸ ਤੋਂ ਵੀ ਜਿਹੜਾ ਹੈਗਾ ਇੱਕ ਛੁਟਕਾਰਾ ਮਿਲਿਆ ਲੋਕਾਂ ਨੂੰ ਇਹ ਵੀ ਲੋਕਾਂ ਦੀ ਧਾਰਨਾ ਚੇਂਜ ਕੀਤੀ ਹੈ ਜੀ ਇਸ ਕਲੈਬੋਰੇਸ਼ਨ ਨੇ ਔਰ ਸਾਡੇ ਜਿਹੜੇ ਡਾਕਟਰਸ ਆ ਗਏ ਆ ਇਹਦੇ ਬਾਰੇ ਜਦੋਂ ਕੋਈ ਪੇਸ਼ੈਂਟ ਜਦੋਂ ਡਿਸਟ্রেਸ ਹੁੰਦਾ ਸਾਡਾ ਜਿਹੜਾ ਕਾਰਡੀਓਲੋਜਿਸਟ ਆ ਜਾਂ ਜਿਹੜੇ ਲੇਡੀ ਡਾਕਟਰਸ ਆ ਗਏ ਜਦੋਂ ਲੇਡੀ ਪ੍ਰੈਗਨੈਂਟ ਹੁੰਦੀ ਹੈ ਜਿੰਨੀ ਦੇ ਡਿਲੀਵਰੀ ਨਹੀਂ ਹੋ ਜਾਂਦੀ ਦ ਡਾਕਟਰਸ ਆਰ ਆਲਸੋ ਅੰਡਰ ਸਟ्रेस ਜਾਂ ਜਿਹੜੇ बेहोशी ਦਾ ਡਾਕਟਰ ਹੈ ਕੋਈ ਬੰਦੇ ਨੂੰ बेहोश ਕਰ ਦਿੰਦੇ ਆ ਜਿੰਨੀ ਦਰ ਉਹ ਦੁਬਾਰਾ ਆ ਕੇ ਨਾਰਮਲ ਸਾਹ ਨਹੀਂ ਲੈਣ ਲੱਗ ਜਾਂਦਾ ਸੋ ਉਹ ਡਾਕਟਰ ਦੇ ਕੁਛ ਨਾ ਕੋਈ ਸਟ्रेस ਰਹਿੰਦਾ ਸੋ ਇਹ ਇੱਕ ਸ਼ਾਇਦ ਇਹਦੀ ਰੀਅਲਾਈਜੇਸ਼ਨ ਸੋਸਾਇਟੀ ਵਿੱਚ ਹੈ ਤਾਂ ਸਹੀ ਡਾਕਟਰ ਨੂੰ ਰੱਬ ਹੀ ਕਹਿੰਦੇ ਆ ਪਰ ਸ਼ਾਇਦ ਉਨੀ ਜ਼ਿਆਦਾ ਨਹੀਂ ਹੈ ਕਿ ਡਾਕਟਰਸ ਵੀ ਜਿਹੜੇ ਹੈਗੇ ਆ ਉਹ ਦੇ ਦੇ ਪਾਸ ਥਰੂ ਅ ਰੇਂਜ ਆਫ ਇਮੋਸ਼ਨਸ ਜਦੋਂ ਪੇਸ਼ੈਂਟ ਨੋਟਰੀਟ ਕਰਦੇ ਆ ਕਈ ਵਾਰੀ ਡਿਸਪਾਇਟ ਯੋਰ ਬੈਸਟ ਐਫਰਟਸ ਉਹਨਾਂ ਦੇ ਜਿਹੜੇ ਜਿਹੜੇ ਰਿਜ਼ਲਟਸ ਉਸ ਤਰ੍ਹਾਂ ਨਹੀਂ ਹੁੰਦੇ ਜੋ ਤੁਸੀਂ ਚਾਹੁੰਦੇ ਆ ਔਰ ਕਈ ਵਾਰੀ ਤੁਹਾਨੂੰ ਇਸ ਤਰ੍ਹਾਂ ਦਾ ਮੌਕਾ ਮਿਲਦਾ ਕਿ ਜਿਹਨੂੰ ਲੋਕ ਮੈਰਕਲ ਕਹਿੰਦੇ ਆ ਤੁਸੀਂ ਉਹ ਵੀ ਕਰਦੇ ਹੋ ਸੋ ਮੈਂ ਇਸ ਦਿਨ ਦੇ ਉੱਤੇ ਅਸੀਂ ਜਿਹੜੇ ਸਾਡੇ ਜਿੰਨੇ ਵੀ ਕਾਰਡੀਓਲੋਜਿਸਟ ਹੈ ਔਰ ਅਸੀਂ ਅੱਗੇ ਤੋਂ ਅਸੀਂ ਜਿੰਨੇ ਵੀ ਸਾਡੇ ਮੈਡੀਕਲ ਪ੍ਰੋਫੈਸ਼ਨਲ ਆ ਚਾਹੇ ਕੋਈ ਗਾਇਨੀ ਦੇ ਖੇਤਰ ਵਿੱਚ ਵਧੀਆ ਕੰਮ ਕਰੇਗਾ ਨਿਊਰੋਲੋਜੀ ਦੇ ਖੇਤਰ ਵਿੱਚ ਮੈਡੀਸਨ ਈ.ਐਨ.ਟੀ. ਔਰ ਬਹੁਤ ਸਾਰੀਆਂ ਕਲੈਬੋਰੇਸ਼ਨ ਅਸੀਂ ਜਿਹੜੀ ਸਾਡੀ ਇਹ ਜਿਹੜਾ ਹਾਰਟ ਦੀ ਕਲੈਬੋਰੇਸ਼ਨ ਸੀ ਇੰਨੀ ਵਧੀਆ ਪੰਜਾਬ 'ਚ ਕੰਮ ਕਰ ਰਹੀ ਆ ਇਸ ਤੋਂ ਇਨਸਪਾਇਰ ਹੋ ਕੇ ਹੁਣ ਅਸੀਂ ਜਿਹੜਾ ਬ੍ਰੇਨ ਸਟ੍ਰੋਕ ਜਿਹਨੂੰ ਅਸੀਂ ਕਹਿੰਦੇ ਨਾਲ ਪਾਸਾ ਮਾਰਿਆ ਜਾਂਦਾ ਦਰੰਗ ਕਹਿ ਦਿੰਦੇ ਆਂ ਅਸੀਂ ਉਹਦੇ ਵਾਸਤੇ ਵੀ ਅਸੀਂ ਹੱਬ ਐਂਡ ਸਪੋਕ ਦੇ ਵਿੱਚ ਜਿਹੜਾ ਹੈਗਾ ਅਸੀਂ ਮਕੈਨੀਕਲ ਥਰੋਮਬੈਕਟੋਮੀ ਉਹਦੇ ਚ ਗਵਰਨਮੈਂਟ ਤੇ ਪ੍ਰਾਈਵੇਟ ਦੀ ਕਲੈਬੋਰੇਸ਼ਨ ਦੇ ਨਾਲ 7-8 ਲੱਖ ਰੁਪਏ ਦਾ ਆਪਰੇਸ਼ਨ ਲੋਕਾਂ ਦਾ ਫ੍ਰੀ ਹੋ ਰਿਹਾ ਹੁਣ ਅਸੀਂ ਬੋਨ ਮੈਰੋ ਟ੍ਰਾਂਸਪਲੈਂਟ ਸ਼ੁਰੂ ਕਰਨ ਜਾ ਰਹੇ ਆਂ ਔਰ ਅੱਗੇ ਅਸੀਂ ਜਿਹੜਾ ਹੈਗਾ ਇਸ ਤੋਂ ਬਾਅਦ ਜਿਹੜਾ ਆਪਣਾ ਕੋਕਲੀਆ ਟ੍ਰਾਂਸਪਲੈਂਟ ਜਿਹੜੇ ਬੱਚੇ ਡੈਫਰੈਂਟ ਡੰਬ ਹੁੰਦੇ ਆਂ ਉਨਾ ਵਾਸਤੇ ਜਿਹੜੇ 2 ਸਾਲ ਤੋਂ ਪਹਿਲਾਂ ਇੰਟਰਵੈਨਸ਼ਨ ਹੋ ਜਾਏ ਨੂੰ ਅਸੀਂ अर्ਲੀ ਇੰਟਰਵੈਨਸ਼ਨ ਕਹਿੰਦੇ ਹਾਂ ਹੋਰ ਵੀ ਬਹੁਤ ਸਾਰੀਆਂ ਕੰਡੀਸ਼ਨਸ ਦੇ ਵਿੱਚ ਗਵਰਨਮੈਂਟ ਤੇ ਪ੍ਰਾਈਵੇਟ ਸੈਕਟਰ ਦੀ ਕੋਲਾਬੋਰੇਸ਼ਨ ਕਰਕੇ ਇਹ ਕੋਸਟ ਇਫੈਕਟਿਵ ਵੀ ਆ ਔਰ ਜਿਹੜਾ ਡਾਕਟਰ ਹੈ ਉਹਨਾਂ ਵਾਸਤੇ ਗ੍ਰੈਟੀਫਾਈਂਗ ਵੀ ਆ ਜਿਹੜਾ ਪ੍ਰਾਈਵੇਟ ਡਾਕਟਰ ਵੀ ਆ ਜੇ ਉਹਦੇ ਕੋਲੇ ਪੇਸ਼ੈਂਟ ਟਾਈਮ 'ਚ ਆਂਦਾ ਉਹਦਾ ਇਲਾਜ ਕਰਦਾ ਪੇਸ਼ੈਂਟ ਰਿਕਵਰ ਹੋ ਕੇ ਘਰ ਜਾਂਦਾ ਤਾਂ ਉਹਦੇ ਉਹਨੂੰ ਇੱਕ ਗ੍ਰੈਟੀਫਿਕੇਸ਼ਨ ਉਹਦੀ ਹੁੰਦੀ ਆ ਵੇਅਰ ਐਸ ਜੇ ਪੇਸ਼ੈਂਟ ਲੇਟ ਆਇਆ ਉਹਨੇ ਕੋਸ਼ਿਸ਼ ਉਹਨੂੰ ਵੱਧ ਕਰਨੀ ਪੈਂਦੀ ਆ ਲੇਕਿਨ ਉਹ ਡੈੱਡ ਬੋਡੀ ਕਰ ਲੈ ਕੇ ਜਾਂਦੇ ਆ ਤਾਂ ਫਿਰ ਉਹਨੂੰ ਉਹਨੂੰ ਡਾਕਟਰ ਨੂੰ ਕੋਈ ਸੈਟੀਸਫੈਕਸ਼ਨ ਨਹੀਂ ਹੁੰਦੀ ਨਾ ਪੈਸੇ ਲੈ ਕੇ ਨਾ ਆਪਣੀ ਜ਼ਿਆਦਾ ਮਿਹਨਤ ਕਰਕੇ ਸੋ ਇਹ ਇੱਕ ਬਹੁਤ ਮਤਲਬ ਜਿਹੜਾ ਹੈਗਾ ਡਾਕਟਰਸ ਦੇ ਵਾਸਤੇ ਜੀ ਅੱਜ ਮੈਂ ਕਹੂੰਗਾ ਸਾਰੇ ਮੈਡੀਕਲ ਪ੍ਰੋਫੈਸ਼ਨਲਸ ਵਾਸਤੇ ਸੋ ਮੈਂ ਉਹਨਾਂ ਨੂੰ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹ 3 ਕਰੋੜ ਲੋਕਾਂ ਦੀ ਸੇਵਾ ਦੇ ਵਿੱਚ ਇਕੱਠੇ ਹੋ ਕੇ ਕੰਮ ਕਰ ਰਹੇ ਆ ਇੱਕ ਨਵੀਂ ਧਾਰਨਾ ਜਿਹੜੀ ਹੈਗੀ ਆ ਵੀ ਗਵਰਨਮੈਂਟ ਐਂਡ ਪ੍ਰਾਈਵੇਟ ਸੈਕਟਰ ਜਿਹੜਾ ਹੈਗਾ ਉਹ ਇਕੱਠੇ ਹੋ ਕੇ ਸਮਾਜ ਦੀ ਬਿਹਤਰੀ ਵਾਸਤੇ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਣਾ ਸੀ ਪੰਜਾਬ ਨੂੰ ਸਿਹਤਮੰਦ ਬਣਾਉਣ ਵਾਸਤੇ ਔਰ ਸਿਹਤ ਕ੍ਰਾਂਤੀ ਵਾਸਤੇ ਔਰ ਸਭ ਤੋਂ ਵੱਡੀ ਗੱਲ ਹੈ ਜਿਸ ਤਰ੍ਹਾਂ ਮੈਂ ਇੱਕ ਵਿਜ਼ਰਲਿ ਲੀਡਰ ਦੀ ਗੱਲ ਕੀਤੀ ਆ ਬੀਸੀ ਰਵਾਇਦੀ ਡਾਕਟਰ ਬੀਸੀ ਰਵਾਇਦੀ ਇਸੇ ਤਰ੍ਹਾਂ ਸਾਡੇ ਜਿਹੜੇ ਲੀਡਰ ਆ ਗਏ ਅਸ਼ਿਰਵੰਤ ਕੇਜਰੀਵਾਲ ਜੀ ਔਰ ਮਨੀਸ਼ ਸੋਧਿਆ ਜੀ ਜਿਨ੍ਹਾਂ ਨੇ ਜਿਹੜੀ ਰਾਜਨੀਤੀ ਹੈ ਪਹਿਲਾਂ ਉਹ ਰਾਜਨੀਤੀ ਕੀਤੀ ਜਾਂਦੀ ਸੀ ਧਰਮ ਦੇ ਨਾਂ ਤੇ ਜਾਤ ਦੇ ਨਾਂ ਤੇ ਝੂਠੇ ਰਾਸ਼ਟਰਵਾਦ ਦੇ ਨਾਂ ਤੇ ਤੇ ਜਿਹੜਾ ਸੱਚਾ ਰਾਸ਼ਟਰਵਾਦ ਹੈ ਜਿਹੜੀ ਬੱਚਿਆਂ ਨੂੰ ਸਿੱਖਿਆ ਬਹੁਤ ਵਧੀਆ ਮਿਲਣੀ ਚਾਹੀਦੀ ਆ ਲੋਕਾਂ ਨੂੰ ਜਿਹੜੀਆਂ ਸਿਹਤ ਸੂਲਤਾ ਇਹ ਇੱਕ ਫੰਡਾਮੈਂਟਲ ਰਾਈਟ ਹੈ ਤੇ ਲੋਕਾਂ ਨੂੰ ਜਿਹੜੀਆਂ ਸਿਹਤ ਸੂਲਤਾ ਹੈਗੀਆਂ ਉਹ ਮੈਨੇਜਡ ਐਂਡ ਫੰਡਡ ਬਾਈ ਦਾ ਗਵਰਨਮੈਂਟ ਜਿਵੇਂ ਅਸੀਂ ਕਲੈਬੋਰੇਸ਼ਨ ਕਰੀਏ ਅਸੀਂ ਕੁਝ ਵੀ ਕਰੀਏ ਜਿਹੜੀਆਂ ਇਹ ਕੁਆਲਿਟੀਆਂ ਮਤਲਬ ਫਰਸਟ ਕਲਾਸ ਜਿਹੜੀਆਂ ਸੌਲਤਾ ਹੈਗੀਆਂ ਲੋਕਾਂ ਨੂੰ ਇਰੈਸਪੈਕਟਿਵ ਆਫ ਦਾ ਕਿ ਉਹ ਅਫੋਰਡ ਕਰ ਸਕਦੇ ਕਿ ਨਹੀਂ ਉਹ ਸਾਰਿਆਂ ਨੂੰ ਮਿਲੀਆਂ ਚਾਹੀਦੀਆਂ ਔਰ ਇਹਦੇ ਵਾਸਤੇ ਜਿਹੜੀ ਹੈਗੀ ਆ ਉਹ ਸਾਡੇ ਜਿਹੜੇ ਲੀਡਰ ਹੈਗੇ ਅਰਵਿੰਦ ਕੇਜੀਵਾਲ ਮਨੀਸ਼ ਸੋਧਿਆ ਜੀ ਮਾਨ ਸਾਹਿਬ ਔਰ ਸਾਡੀ ਸਾਰੀ ਜਿਹੜੀ ਸਾਡੀ ਹੈਲਥ ਦੀ ਟੀਮ ਬੈਠੀ ਹੋਈ ਆ ਸੋ ਇਹਦੇ ਚ ਅਸੀਂ ਕੰਮ ਕਰ ਰਹੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ 3.5 ਕਰੋੜ ਲੋਕਾਂ ਨੂੰ 65 ਲੱਖ ਪਰਿਵਾਰਾਂ ਨੂੰ 10 ਲੱਖ ਤੱਕ ਜਿਹੜਾ ਉਹ ਬੀਮਾ ਵੀ ਮਿਲੇਗਾ ਔਰ ਸਾਡੀ ਕੋਸ਼ਿਸ਼ ਹੈ ਕਿ ਜਿਸ ਤਰ੍ਹਾਂ ਆਮ ਆਦਮੀ ਕਲੀਨਿਕ ਦੇ ਵਿੱਚ ਸਾਡੇ 3.5 ਕਰੋੜ ਲੋਕਾਂ ਨੇ ਇਲਾਜ ਕਰਾਇਆ ਤੇ ਉੱਥੇ ਹੁਣ ਡੈਂਗੂ ਦਾ ਟੈਸਟ ਵੀ ਪ੍ਰੈਗਨਨਸੀ ਦਾ ਟੈਸਟ ਵੀ ਐਚਆਈਵੀ ਹੈਪਟਾਈਟਸ ਦਾ ਟੈਸਟ ਵੀ ਔਰ ਬਲੱਡ ਪ੍ਰੈਸ਼ਰ 슈ਗਰ ਇਹ ਵੀ ਜਿਹੜੀ ਐਨਸੀਡੀ ਦੀ ਸਕਰੀਨਿੰਗ ਹੈ ਅਸੀਂ ਇਹ ਵੀ ਜਿਹਨੂੰ ਅਸੀਂ ਹਰ ਜਿਹੜਾ ਜਿਹੜੇ ਸਾਡੇ ਪੰਜਾਬ ਦੇ ਬੰਦੇ ਆ ਹਰ ਇੱਕ 3 ਕਰੋੜ ਲੋਕਾਂ ਨੂੰ ਇਹ ਸੁਵਿਧਾ ਅਵੇਲੇਬਲ ਹੋਏਗੀ ਕਿ ਕੋਈ ਬੰਦਾ ਇਸ ਕਰਕੇ ਉਹਦੇ ਗੁਰਦੇ ਫੇਲ ਨਾ ਹੋ ਜਾਣ ਕਿ ਉਹਦਾ ਬੀਪੀ ਦਾ ਜਾਂ 슈ਗਰ ਦਾ ਇਲਾਜ ਨਹੀਂ ਹੋਇਆ ਸੋ ਇਹ ਤੁਹਾਡੇ ਨਾਲ ਜਿਹੜੀ ਮੈਂ ਅੱਜ ਦੀ ਜਿਹੜੀ ਡਾਕਟਰਸ ਡੇ ਦੇ ਉੱਤੇ ਮੈਂ ਇੱਕ ਵਾਰ ਫੇਰ ਜਿਹੜੇ ਸਾਡੇ ਇੱਥੇ ਕਾਰਡੀਓਲੋਜਿਸਟ ਬੈਠੇ ਆ ਜਿਹੜੇ ਮੈਨੂੰ ਸੁਣਨਗੇ ਸਾਰੇ ਮੈਡੀਕਲ ਪ੍ਰੋਫੈਸ਼ਨਲ ਡਾਕਟਰਸ ਨਰਸਸ ਫਾਰਮਾਸਿਸਟ ਜਿੰਨਾ ਉਹਨਾਂ ਦਾ ਆਪਰੇਸ਼ਨ ਥੀਟਰ ਅਸਿਸਟੈਂਟ ਸਾਰੇ ਪੈਰਾਮੈਡਿਕ ਸਪੋਰਟਿੰਗ ਸਟਾਫ ਸੋ ਸਾਰਿਆਂ ਨੂੰ ਮੈਂ ਡਾਕਟਰਸ ਡੇ ਦੀਆਂ ਬਹੁਤ-ਬਹੁਤ ਵਧਾਈਆਂ ਦਿੰਨਾ ਔਰ ਸ਼ੁਭਕਾਮਨਾਵਾਂ ਵੀ ਦਿੰਨਾ ਕਿ ਆਪਾਂ ਇਸ ਤਰ੍ਹਾਂ ਹੀ ਮਿਲ ਕੇ ਪੰਜਾਬ ਨੂੰ ਜਿਹੜਾ ਹੈਗਾ ਉਹ ਸਿਹਤਮੰਦ ਬਣਾਉਣ ਵਾਸਤੇ ਤੇ ਰੰਗਲਾ ਪੰਜਾਬ ਬਣਾਉਣ ਵਾਸਤੇ ਜੋ ਪੰਜਾਬ ਸਰਕਾਰ ਨੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਔਰ ਸਾਡੀ ਨੈਸ਼ਨਲ ਲੀਡਰਸ਼ਿਪ ਨੇ ਜੋ ਬੀੜਾ ਚੁੱਕਿਆ ਤੇ ਉਹਨੂੰ ਅਸੀਂ ਜਿਹੜਾ ਹੈਗਾ ਲੋਕਾਂ ਨੂੰ ਬਹੁਤ ਵਧੀਆ ਸੇਵ ਦੇ ਸਕੀਏ ਔਰ ਉਹਨੂੰ ਕੋਸਟ ਇਫੈਕਟਿਵ ਕਰ ਸਕੀਏ ਇਸ ਤਰ੍ਹਾਂ ਸਾਡਾ ਜਿਹੜੀ ਅਸੀਂ ਐਨ ਜੀਓਜ਼ ਦੇ ਨਾਲ ਵੀ ਕਲੈਬੋਰੇਟ ਕਰ ਰਹੇ ਹਾਂ ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਸਾਡਾ ਜਿਹੜਾ ਯੋਧ ਨਸ਼ੇ ਵਿਰੋਧ ਦਾ ਉਹਨੂੰ ਵੀ ਬਹੁਤ ਸਾਰੀਆਂ ਤਕਰੀਬਨ ਤਕਰੀਬਨ 22 ਦੇ ਕਰੀਬ ਜੜੀਆਂ ਐਨ ਜੀਓਜ਼ ਹੈਗੀਆਂ ਦੇ ਹੈਵ ਕਮ ਫਾਰਵਰਡ ਉਹ ਸਾਡੇ ਨਾਲ ਕਲ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਿੱਚ ਆਪਣਾ ਯੋਗਦਾਨ ਪਾ ਰਹੀਆਂ ਔਰ ਲੋਕਾਂ ਦਾ ਸਹਿਯੋਗ ਮਿਲ ਰਿਹਾ ਕਮਿਊਨਿਟੀ ਦਾ ਸਹਿਯੋਗ ਮਿਲ ਰਿਹਾ ਔਰ ਮੀਡੀਆ ਦਾ ਵੀ ਮੈਂ ਧੰਨਵਾਦ ਕਰਦਾ ਕਿ ਬਹੁਤ ਵਾਰੀ ਮੈਨੂੰ ਜਿਹੜਾ ਕੋਈ ਜਦੋਂ ਕੋਈ ਕਿਤੇ ਐਕਸੀਡੈਂਟ ਹੋ ਜਾਂਦਾ ਜਾਂ ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਮਿਲਦੀ ਹੈ ਇੱਕ ਵੈਰੀ ਬਰੀਫਲੀ ਤੁਹਾਡੇ ਕੁਝ ਮੀਡੀਆ ਦੇ ਉੱਤੇ ਚੱਲਦਾ ਸੀਗਾ ਕਿ ਜੋ ਬਠਿੰਡੇ ਦੇ ਵਿੱਚ ਜਿਹੜਾ ਡੀਜ਼ਲ ਦਾ ਹੋਇਆ ਸੀ ਸਕੈਮ ਉਹ ਸਾਡੇ ਕੋਲੇ ਅਪਰਚ ਆਇਆ ਸੀਗਾ ਸੀ ਪ੍ਰੋਪਰ ਇਨਕੁਆਇਰੀ ਕਰਕੇ ਇੱਕ ਤਿੰਨ ਜਿਹੜੇ ਸਾਡੇ ਸੀਨੀਅਰ ਜਿਹੜੇ ਕਿਉਂਕਿ ਜਿਹੜਾ ਐਸਐਮਓ ਇਨਵੋਲਟ ਸੀਗਾ ਤੇ ਉਸ ਤੋਂ ਸੀਨੀਅਰ ਅਫਸਰਾਂ ਦੀ ਕਮੇਟੀ ਬਣਾ ਕੇ ਥੋਰੋਲੀ ਜਾਂਚ ਕਰਕੇ ਉਹਨਾਂ ਨੇ ਤਿੰਨਾਂ ਦੇ ਉੱਤੇ ਐਕਸ਼ਨ ਹੋ ਗਿਆ ਹੈਗਾ ਤੇ ਇਸ ਤਰ੍ਹਾਂ ਜਿਹੜਾ ਇੱਕ ਰੋਪੜ ਦੇ ਵਿੱਚ ਹੋਇਆ ਸੀਗਾ ਜੀ ਇੱਕ ਬੰਦਾ ਇਮਪੋਸਟਰ ਜਿਹਨੂੰ ਅਸੀਂ ਕਹਿੰਦੇ ਆ ਉਹ ਮੇਰੇ بیٹے ਦਾ ਨਾਮ ਰਾਹੁਲ ਹੈ ਉਹ ਉਹ ਆਪਣਾ ਪੂਰਾ ਇੱਕ ਮੋਬਾਈਲ ਦੇ ਉੱਤੇ ਲੋਕਾਂ ਦੇ ਉੱਤੇ ਜਿਹੜਾ ਹੈਗਾ ਟਰਾਂਸਫਰ ਦੇ ਨਾਂ ਦੇ ਉੱਤੇ ਪੈਸੇ ਲੈ ਰਿਆ ਸੀਗਾ ਉਹ ਵੀ ਪੁਲਿਸ ਨੇ ਉਹਨੂੰ ਅਰੈਸਟ ਕਰ ਲਿਆ ਹੈਗਾ ਤੇ ਜਿਹੜਾ ਇਹ ਸਾਰੀਆਂ ਜਿਹੜੀਆਂ ਬੁਰਾਈਆਂ ਵੀ ਵਿੱਚ ਕਿਤੇ ਨਾ ਕਿਤੇ ਆ ਜਾਂਦੀਆਂ ਸੋ ਮੈਂ ਬਰੀ ਬਰੀਫਲੀ ਤੁਹਾਡੇ ਨਾਲ ਇਹ ਸ਼ੇਅਰ ਕੀਤਾ ਸੋ ਇੱਕ ਵਾਰੀ ਤੁਹਾਡਾ ਸਾਰਾ ਪੱਤਰਕਾਰਾਂ ਦਾ ਵੀ ਧੰਨਵਾਦ ਜੀ ਤੇ ਸਾਡੀ ਜਿਹੜੀ ਗੱਲ ਹੈ ਇਹ ਕਰ ਕਰ ਤੱਕ ਪਹੁੰਚਾਉਣ ਵਾਸਤੇ ਔਰ ਇਹ ਕਲੈਬੋਰੇਸ਼ਨ ਨੂੰ ਵੀ ਜਿਹੜਾ ਹੈਗਾ ਇਹਨੂੰ ਦੇਖ ਕੇ ਹੋਰ ਦੂਜੇ ਸਟੇਟਸ ਦੇ ਵਿੱਚ ਵੀ ਇਹ ਜਿਹੜਾ ਪ੍ਰੋਜੈਕਟ ਹੈ ਇਹ ਸ਼ੁਰੂ ਹੋ ਰਿਹਾ ਹੈਗਾ ਸਾਨੂੰ ਬੜੀ ਖੁਸ਼ੀ ਆ ਕਿ ਜਿਹੜੇ ਨੇਬਰਿੰਗ ਸਟੇਟਸ ਆ ਚਾਹੇ ਯੋਧ ਨਸ਼ੇ ਵਿਰੋਧਾ ਉਹ ਵੀ ਆਪਣੀ ਕੈਂਪੇਨ ਸ਼ੁਰੂ ਕਰ ਰਹੇ ਆ ਸਟੈਮਿੰਗ ਵਾਸਤੇ ਹਾਰਟ ਦੇ ਪੇਸ਼ੈਂਟਸ ਵਾਸਤੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕੋਲਾਬੋਰੇਸ਼ਨ ਹੋਈਆਂ ਕਿਤੇ ਨਾ ਕਿਤੇ ਰਾਧ ਸੇ ਰਾਵੀ ਬਣ ਰਿਹਾ ਹੈਗਾ ਸੋ ਇੱਕ ਵਾਰੀ ਫਿਰ ਸਾਰਿਆਂ ਨੂੰ ਡਾਕਟਰਸ ਡੇ ਦੀਆਂ ਬਹੁਤ-ਬਹੁਤ ਵਧਾਈਆਂ ਸ਼ੁਭ ਕਾਮਨਾਵਾਂ ਧੰਨਵਾਦ ਜੀ ਅੱਜਕੱਲ੍ਹ ਦਿਮਦੇ ਵਿੱਚ ਥੈਟਸੋਰੀ ਐ ক্রিকেট ਗਰਾਊਂਡ ਤੇ ਥੈਟਸੋਰੀ ਐ ਕੁਝ ਕੱਢੀ